ਸਤਿ ਸ਼੍ਰੀ ਅਕਾਲ ਦੋਸਤੋ, Swag Punjab TV YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਖਾਸ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਗਿੱਪੀ ਗਰੇਵਾਲ, ਨਿਮਰਤ ਖਹਿਰਾ ਅਤੇ ਗੁਰਪ੍ਰੀਤ ਘੁੱਗੀ ਦੀ ਇੱਕ ਇਤਿਹਾਸਕ ਫਿਲਮ ਸਾਹਮਣੇ ਆ ਰਹੀ ਹੈ, ਤਾਂ ਉਸ ਦੇ ਚੱਲਦਿਆਂ ਹੀ ਲੋਕਾਂ ਨੇ ਵੀ ਉਸ ਫਿਲਮ ਦੇ ਬਾਰੇ ਬਹੁਤ ਹੀ ਵਧੀਆ ਰਿਵਿਊ ਦਿੱਤੇ ਹਨ। ਪਰ ਪਰਮਜੀਤ ਸਿੰਘ ਅਕਾਲੀ ਨੇ ਇਸ ਵਿਚਾਲੇ ਹੀ ਇੱਕ ਲਾਈਵ ਆ ਕੇ ਇਸ ਫਿਲਮ ਦੇ ਬਾਰੇ ਆਪਣੇ ਕੁਝ ਵਿਚਾਰ ਪ੍ਰਗਟ ਕੀਤੇ ਅਤੇ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ। ਤਾਂ ਤੁਸੀਂ ਆਓ ਦੇਖੋ ਇਹ ਵੀਡੀਓ, ਇਸ ਵਿੱਚ ਪਰਮਜੀਤ ਸਿੰਘ ਅਕਾਲੀ ਨੇ ਕੀ ਕਿਹਾ ਅਤੇ ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਜਾਣਾ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਵਾਹਿਗੁਰੂ, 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 ਵਾਹਿਗੁਰੂ। ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਆਵਾਜ਼ ਵਗੈਰਾ ਠੀਕ ਆ ਰਹੀ ਹੋਵੇਗੀ ਤੁਹਾਨੂੰ। ਤੇ ਵਿਸ਼ਾ ਜਿਹੜਾ ਆਪਣਾ ਹੈਗਾ, ਉਹ ਹੈਗਾ ਕਿ ਜਿਹੜੀਆਂ ਫਿਲਮਾਂ ਦੀ ਗੱਲ ਆਪਾਂ ਕਰ ਰਹੇ ਹਾਂ ਕਿ ਫਿਲਮਾਂ ਬਣ ਰਹੀਆਂ ਨੇ, ਸਿੱਖ ਇਤਿਹਾਸ ਦੇ ਉੱਤੇ ਫਿਲਮਾਂ ਬਣ ਰਹੀਆਂ ਨੇ, ਯੋਧਿਆਂ ਦੇ ਉੱਤੇ ਫਿਲਮਾਂ ਬਣ ਰਹੀਆਂ ਨੇ। ਬਾਲੀਵੁੱਡ ਵਾਲਿਆਂ ਦੇ ਵੱਲੋਂ ਜਿਹੜਾ ਵਾ ਇਹ ਪਿਰਤ ਜਿਹੜੀ ਆ ਪਹਿਲਾਂ ਪਾਈ ਗਈ ਆ, ਜਿਹਦੇ ਵਿੱਚ ਹੁਣ ਇੱਕ ਅਕਸ਼ੈ ਕੁਮਾਰ ਨਾਂ ਦਾ ਜਿਹੜਾ ਐਕਟਰ ਆ, ਉਹਦੇ ਵੱਲੋਂ ਵੀ ਇੱਕ ਸਰਦਾਰ ਹਰੀ ਸਿੰਘ ਨਲੂਏ ਦੇ ਉੱਤੇ ਫਿਲਮ ਬਣਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਆ, ਬਣਾਈ ਗਈ ਆ, ਬਣਾਈ ਜਾ ਰਹੀ ਆ। ਇੱਦਾਂ ਦੀਆਂ ਖਬਰਾਂ ਜਿਹੜੀਆਂ ਆਪਣੇ ਸਾਹਮਣੇ ਨੇ, ਉਹ ਆਈਆਂ ਨੇ। ਸੋ ਉਹਦੇ ਤਹਿਤ ਹੁਣ ਜਿਹੜਾ ਸਾਡਾ ਪੰਜਾਬੀ ਸਿਨੇਮਾ ਵਾ, ਉਹਨਾਂ ਨੂੰ ਵੀ ਹੇਜ ਜਾਗਿਆ ਸਿੱਖੀ ਦੇ ਪ੍ਰਚਾਰ ਦਾ, ਤੇ ਉਹ ਵੀ ਆਪਣਾ ਜਿਹੜਾ ਹੇਜ ਆ ਉਹ ਲੈ ਕੇ ਅੱਗੇ ਆਏ ਨੇ। ਤੇ ਇੱਕ ਅਕਾਲ ਨਾਂ ਦੀ ਹੁਣ ਫਿਲਮ ਆਈ ਆ, ਉਸ ਤੋਂ ਪਹਿਲਾਂ ਵੀ ਫਿਲਮਾਂ ਆਈਆਂ, ਮਸਤਾਨੇ ਆਈ, ਜਿਹੋ ਜਿਹੇ ਕਿਰਦਾਰ ਦਿਖਾਏ ਗਏ ਜਾਂ ਜਿਹੋ ਜਿਹੇ ਕਿਰਦਾਰ ਦਿਖਾਏ ਜਾ ਰਹੇ ਨੇ, ਜਿਹੋ ਜਿਹੇ ਕਿਰਦਾਰ ਦਿਖਾਏ ਜਾਣਗੇ, ਇਹ ਸਾਰਾ ਕੁਝ ਜਿਹੜਾ ਸਾਨੂੰ ਹਜੇ ਜਿਹੜਾ ਬਹੁਤ ਵਧੀਆ ਲੱਗ ਰਿਹਾ। ਜਿਹੜੇ ਸਾਡੇ ਆਪਣੇ ਭੈਣ ਭਰਾ ਸਾਨੂੰ ਗਲਤ ਕਹਿੰਦੇ ਆ, ਤੇ ਮੈਨੂੰ ਪਤਾ ਵਾ ਜਦੋਂ ਅੱਗੇ ਜਾ ਕੇ ਭਵਿੱਖ ਦੇ ਵਿੱਚ ਇਹ ਜਿਹੜੀ ਤੁਹਾਨੂੰ ਮਿੱਠਾ ਜ਼ਹਿਰ ਦਿੱਤਾ ਜਾ ਰਿਹਾ ਨਾ, ਜਦੋਂ ਤੁਹਾਨੂੰ ਇਹ ਮਿੱਠਾ ਜ਼ਹਿਰ ਅੰਦਰ ਚਲੇ ਗਿਆ ਤੇ ਉਸ ਤੋਂ ਬਾਅਦ ਜਿਹੜਾ ਟੀਕਾ ਤੁਹਾਨੂੰ ਉਹਨਾਂ ਲਾਉਣਾ ਨਾ, ਉਦੋਂ ਤੁਹਾਨੂੰ ਪਤਾ ਲੱਗਣਾ ਵੀ ਹਾਂ ਯਾਰ, ਇਹ ਬੰਦੇ ਆਪਣੇ ਸੱਚ ਹੀ ਬੋਲਦੇ ਸੀ। ਜਿੰਨਾ ਕੁ ਅਸੀਂ ਵਿਰੋਧ ਕਰ ਰਹੇ ਹਾਂ ਨਾ ਜੀ, ਇੱਕ ਵੱਡੀ ਗਿਣਤੀ ਵਿਰੋਧ ਕਰ ਰਹੀ ਆ, ਸਪੋਰਟ ਤਾਂ ਕੁਝ ਲੋਕ ਕਰ ਰਹੇ ਨੇ। ਜਿਹੜੇ ਕੁਝ ਲੋਕ ਸਪੋਰਟ ਕਰ ਰਹੇ ਨੇ, ਉਹ ਸਾਨੂੰ ਜਿਹੜੇ ਉਹ ਕੋਈ ਕਹਿੰਦਾ ਜੀ ਕੱਟੜ ਨੇ, ਕੋਈ ਕਹਿੰਦਾ ਜੀ ਅਨਪੜ੍ਹ ਨੇ, ਕੋਈ ਕਹਿੰਦਾ ਇਹਨਾਂ ਨੂੰ ਪਤਾ ਨਹੀਂ ਹੈਗਾ, ਕੋਈ ਕਹਿੰਦਾ ਜੀ ਮਾਡਰਨ ਤਕਨੀਕ। ਯਾਰ, ਅਸੀਂ ਕਦੋਂ ਕਹਿੰਦੇ ਆ ਵੀ ਮਾਡਰਨ ਤਕਨੀਕ ਦੀ ਵਰਤੋਂ ਨਾ ਹੋਵੇ?
ਕਦੋਂ ਸੁਣਿਆ ਸਾਡੇ ਮੂੰਹ ਚੋਂ ਬਚਨ ਤੁਸੀਂ ਇਹ? ਮੈਂ ਕਹਿੰਦਾ ਕਰੋ ਮਾਡਰਨ ਟੈਕਨੀਕ ਦਾ ਪ੍ਰਚਾਰ, ਹੋਣਾ ਚਾਹੀਦਾ ਵਾ। ਸੋਸ਼ਲ ਮੀਡੀਆ ਦੀ ਵਰਤੋਂ ਅਸੀਂ ਤਾਂ ਕਰ ਹੀ ਰਹੇ ਨਾ, ਇਹ ਵੀ ਤਾਂ ਟੈਕਨੀਕ ਦੀ ਵਰਤੋਂ ਹੀ ਆ ਨਾ। ਸਾਰੇ ਹੀ ਕਰੋ, ਵੱਡੇ ਤਰੀਕੇ ਨਾਲ ਕਰੋ, ਵਧੀਆ ਢੰਗ ਨਾਲ ਕਰੋ, ਪਰ ਗੱਲ ਤੇ ਇਹ ਆ ਵੀ ਉਹਦਾ ਇਫੈਕਟ ਕੀ ਪਊਗਾ ਤੇ ਜਿਹੜਾ ਤਰੀਕਾ ਯੂਜ਼ ਕੀਤਾ ਜਾ ਰਿਹਾ, ਉਹ ਤਰੀਕਾਕਾਰ ਤੁਹਾਡਾ ਕੀ ਆ? ਕੀ ਸਾਡੇ ਕੋਲ, ਜੇ ਅਸੀਂ ਸਿੱਖ ਇਤਿਹਾਸ ਤੇ ਮੰਨ ਲਓ ਫਿਲਮਾਂ ਹੀ ਬਣਾਉਣੀਆਂ, ਤੇ ਕੀ ਸਾਡੇ ਕੋਲ ਪੂਰਨ ਕੇਸਾਧਾਰੀ, ਅੰਮ੍ਰਿਤਧਾਰੀ ਸਿੱਖ ਨੌਜਵਾਨ ਨਹੀਂ ਹੈਗੇ? ਜੇ ਸਟੋਰੀ 'ਚ ਜਾਨ ਹੋਊਗੀ ਨਾ, ਜਿਵੇਂ ਮੈਂ ਇੱਕ ਕੋਈ, ਚਲੋ ਫਿਲਮਾਂ ਤਾਂ ਆਪਾਂ ਦੇਖਦੇ ਨਹੀਂ, ਪਰ ਇੱਕ ਫਿਲਮ ਐਕਟਰ ਦੀ ਮੈਂ ਗੱਲ ਸੁਣ ਰਿਹਾ ਸੀਗਾ। ਨਾ ਉਹਦਾ ਕੋਈ, ਨਾ ਉਹ ਸੋਹਣਾ ਵਾ, ਨਾ ਕੋਈ ਐਡਾ ਉਹਦਾ ਕੱਦ ਕਾਠ, ਨਾ ਕੋਈ ਉਹਦੀ ਬਾਡੀ ਹੈ, ਪਰ ਉਹਦਾ ਇੱਕ ਡਾਇਲੌਗ ਸੀਗਾ, ਕਹਿੰਦਾ ਵੀ ਜੇਕਰ ਅਦਾਕਾਰ ਦੇ ਵਿੱਚ, ਅਦਾਕਾਰੀ ਦੇ ਵਿੱਚ ਤੇ ਸਟੋਰੀ 'ਚ ਜਾਨ ਹੋਵੇ ਤੇ ਫਿਲਮ ਚੱਲਦੀ ਹੁੰਦੀ ਆ। ਮੈਂ, ਚਲੋ ਆਪਾਂ ਵੀ ਦੁਨੀਆ 'ਚ ਵਿਚਰਦੇ ਆਂ, ਇੱਕ ਨਾਨਾ ਪਾਟੇਕਰ ਨਾਂ ਦਾ ਐਕਟਰ ਆ, ਕਾਫੀ ਉਹ ਫਿਲਮਾਂ ਉਹਦੀਆਂ ਆਈਆਂ ਨੇ। ਹੁਣ ਜੇ ਦੇਖਿਆ ਜਾਵੇ, ਸ਼ਕਲ ਸੂਰਤ ਤੋਂ ਬਿਲਕੁਲ ਵਧੀਆ ਨਹੀਂ ਸੀ ਹੈਗਾ, ਕੋਈ ਐਡੀ ਪਰਸਨੈਲਿਟੀ ਨਹੀਂ ਸੀ, ਲੁੱਕ ਨਹੀਂ ਸੀ, ਪਰ ਉਹਦੀ ਐਕਟਿੰਗ ਬੜੀ ਵਧੀਆ ਸੀਗੀ, ਉਹਦੀ ਗੱਲ ਵਿੱਚ ਦਮ ਹੁੰਦਾ ਸੀਗਾ, ਸਮਾਜ ਦੇ ਪ੍ਰਤੀ ਉਹ ਕਟਾਕਸ਼ ਕਰਦਾ ਹੁੰਦਾ ਸੀ। ਹਰ ਜਗ੍ਹਾ ਦੇ ਉੱਤੇ ਮੈਂ ਦੇਖਿਆ ਫਿਲਮਾਂ ਦੇ ਵਿੱਚ ਜੋ ਕਟਾਕਸ਼ ਕਰਦਾ ਹੁੰਦਾ ਸੀ। ਇੱਕ ਡਾਇਲੌਗ ਉਹਦਾ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ, ਖੂਨ ਵਾਲਾ, ਜਿਹੜਾ ਪੱਥਰ ਮਾਰੇ ਖੂਨ ਮਿਕਸ ਕਰਦਾ। ਮੇਰਾ ਕਹਿਣ ਦਾ ਭਾਵ ਅਰਥ ਸਮਝੋ, ਮੈਂ ਲੌਜੀਕਲੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਧਾਰਮਿਕ ਤੌਰ ਤੇ ਸਮਝਾਉਂਦੇ ਆ ਤੇ ਸਾਡੇ ਬੰਦਿਆਂ ਨੂੰ ਸਮਝ ਨਹੀਂ ਆਉਂਦੀ, ਗੁਰਮਤਿ ਅਨੁਸਾਰ ਸਮਝਾਉਂਦੇ ਆ, ਸਾਡੇ ਬੰਦਿਆਂ ਨੂੰ ਸਮਝ ਨਹੀਂ ਆਉਂਦੀ, ਸਾਨੂੰ ਕੱਟੜ ਕਹਿਣ ਲੱਗ ਪੈਂਦੇ ਆ। ਲੌਜੀਕਲੀ ਜੇ ਹੁਣ ਤੁਸੀਂ ਸਮਝਦੇ ਹੋ ਤੇ ਹੁਣ ਇਹ ਸਮਝੋ ਵੀ ਜੇਕਰ ਸਾਡੇ ਇਤਿਹਾਸ ਦੇ ਉੱਤੇ ਫਿਲਮਾਂ ਬਣਨੀਆਂ ਨੇ ਤੇ ਕਿਉਂ ਨਹੀਂ ਸਾਡੇ ਸਿੱਖ ਨੌਜਵਾਨ, ਬਹੁਤ ਸੋਹਣੇ ਸੁਨੱਖੇ ਨੌਜਵਾਨ, ਵਧੀਆ ਅਦਾਕਾਰ ਨੇ, ਵਧੀਆ ਪਰ ਜਿਹੜੀ ਆ ਉਹ ਪ੍ਰੈਜੈਂਟੇਸ਼ਨ ਕਰ ਸਕਦੇ ਨੇ, ਵਧੀਆ ਰੋਲ ਨਿਭਾ ਸਕਦੇ ਨੇ, ਕਿਉਂ ਨਹੀਂ ਉਹਨਾਂ ਨੂੰ ਲਿਆ ਜਾਂਦਾ? ਕਿਉਂ ਨਕਲੀ ਦਾੜ੍ਹੀਆਂ ਲਾ ਕੇ, ਨਕਲੀ ਸਿੱਖ ਬਣਾ ਕੇ ਹੀ ਫਿਲਮਾਂ ਬਣਦੀਆਂ ਨੇ? ਬਾਲੀਵੁੱਡ ਵਾਲਿਆਂ ਦਾ ਬੇੜਾ ਗਰਕ ਹੋਇਆ, ਉਹਨਾਂ ਨਕਲੀ ਪੱਗਾਂ ਬੰਨ੍ਹ ਕੇ ਤੇ ਜੌਨੀ ਲੀਵਰ ਵਰਗੇ ਜਿਹੜੇ ਉਹ ਮਸ਼ਕਰੇ ਸੀਗੇ ਹਸਾਉਣ ਵਾਲੇ, ਉਹਨਾਂ ਦੇ ਸਿਰਾਂ ਤੇ ਪੱਗਾਂ ਬੰਨ੍ਹੀਆਂ ਤੇ ਪੱਗਾਂ ਬੰਨ੍ਹ ਕੇ ਉਹਨਾਂ ਦਾ ਮਜ਼ਾਕ ਉਡਾਇਆ ਸਿੱਖੀ ਦਾ, ਸਿੱਖਾਂ ਦਾ ਮਜ਼ਾਕ ਉਡਾਇਆ ਬਾਲੀਵੁੱਡ ਵਾਲਿਆਂ ਨੇ। ਤੇ ਉਹ ਪਿਰਤ ਅੱਗੇ ਪੈਂਦੀ, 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 ਪੈਂਦੀ ਉਹ ਸਾਡੇ ਪੰਜਾਬੀ ਸਿਨੇਮੇ ਵਾਲਿਆਂ 'ਚ ਵੀ ਆ ਗਈ। ਇੱਥੇ ਵੀ ਬੇੜਾ ਗਰਕ ਆ। ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਸਪਸ਼ਟ ਕਰਾਂ ਵੀ ਸਿੱਖੀ ਇੰਨੀ ਕਮਜ਼ੋਰ ਨਹੀਂ ਹੈਗੀ ਕਿ ਕਿਸੇ ਨਚਾਰ ਦੇ ਸਹਾਰੇ ਦੀ ਲੋੜ ਪਵੇ ਸਿੱਖੀ ਦੇ ਪ੍ਰਚਾਰ ਨੂੰ। ਇੱਥੇ ਤੇ ਇੱਕ ਸਿਰ ਹੀ ਕਾਫੀ ਆ ਇਤਿਹਾਸ ਖੜ੍ਹਾ ਕਰਨ ਦੇ ਵਾਸਤੇ। ਬੋਤਾ ਸਿੰਘ, ਗਰਜਾ ਸਿੰਘ ਵਰਗੇ ਦੋ ਹੀ ਬਹੁਤ ਨੇ ਇਤਿਹਾਸ ਨੂੰ ਦੁਬਾਰਾ ਜਿਉਂਦਾ ਕਰਨ ਵਾਸਤੇ। ਦੋ ਸਿਰ ਹੀ ਲੱਗੇ ਨੇ ਇੱਥੇ। ਇੱਥੇ ਪਹਿਲੀ ਗੱਲ ਤਾਂ ਇੱਕ ਸਿਰ ਹੀ ਲੱਗਦਾ ਰਿਹਾ ਇੱਥੇ, ਇੱਕ ਸਿਰ ਹੀ ਇਹੋ ਜਿਹੀ ਇਤਿਹਾਸ ਖੜ੍ਹਾ ਕਰ ਦਿੰਦਾ ਵਾ, ਇੱਕ ਸਿਰ ਹੀ ਇਹੋ ਜਿਹੀ ਚਿਨਾਹਟ ਖੜ੍ਹੀ। ਐਗਜ਼ਾਮਪਲ ਨਿਊ, ਨਵਾਂ ਐਸ ਸਮੇਂ 'ਚ ਦੀਪ ਸਿੱਧੂ ਆਇਆ ਤੁਹਾਡੇ ਕੋਲ ਨੌਜਵਾਨ ਇੱਕ, ਪਤਿਤ ਸੀ ਭਾਵੇਂ, ਭਾਵੇਂ ਪਤਿਤ ਸੀ ਨਾ, ਪਰ ਉਹ ਸਿਧਾਂਤਾਂ ਤੇ ਖੜਿਆ ਸੀ, ਮਰਿਆਦਾ ਤੇ ਖੜਿਆ ਸੀ ਤੇ ਖੁਦ ਉਹ ਗੁਰਸਿੱਖੀ ਵਾਲੇ ਬੰਨੇ ਵਧ ਰਿਹਾ ਸੀ, ਕਦਮ ਵਧ ਰਹੇ ਸੀ ਉਹਦੇ, ਕਿਉਂਕਿ ਉਹਨੂੰ ਸੋਝੀ ਆ ਗਈ, ਸਮਝ ਆ ਗਈ ਉਹਨੂੰ ਕਿ ਜਿਹੜੀ ਚਕਾਚੌਂਧ ਦੀ ਲਾਈਫ ਮੈਂ ਜਿਉ ਕੇ ਆਇਆ, ਇਹ ਸਾਡਾ ਕਨਸੈਪਟ, ਸਾਡਾ ਸਿਧਾਂਤ, ਸਾਡੀ ਮਰਿਆਦਾ ਨਹੀਂ ਹੈ। ਸਾਡਾ ਸਿਧਾਂਤ, ਸਾਡੀ ਮਰਿਆਦਾ ਗੁਰੂ ਸਾਹਿਬਾਨ ਦਾ ਹੁਕਮ ਹੈ ਕਿ ਬਿਨਾਂ ਸ਼ਸਤਰ ਕੇਸੰ ਨਰੰਗ ਭੇਟ ਜਾਨੋ। ਸੁਨੋ ਇਹ ਆਗਿਆ ਮੋਰੀ ਪਿਆਰੋ, ਬਿਨਾਂ ਸ਼ਸਤਰ ਕੇਸੰ ਦੇਹੁ ਨਾ ਧਾਰੇ। ਇਹ ਹੁਕਮ ਮਹਾਰਾਜ ਦੇ ਸਾਨੂੰ ਕੀਤੇ ਗਏ। ਅੱਜ ਇੱਕ ਫਿਲਮੀ ਐਕਟਰ ਉੱਠਦਾ, ਨਕਲੀ ਦਾੜ੍ਹੀ ਲਾਉਂਦਾ, ਨਕਲੀ ਪੱਗ ਬੰਨ੍ਹਦਾ, ਉਹ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦਾ, ਰੋਲ ਬਣਾਉਂਦਾ ਤੇ ਐਂ ਕਹਿੰਦਾ ਕਿ ਮੈਂ ਸਿੱਖੀ ਸਿਧਾਂਤ ਦੀ ਗੱਲ ਕਰ ਰਿਹਾ ਜਾਂ ਮੈਂ ਇਤਿਹਾਸ ਨੂੰ ਜਿਹੜੀ ਆ ਜੀ ਪੇਸ਼ ਕਰਨ ਲੱਗਾ। ਤੇ ਯਾਰ, ਮਾਡਰਨ ਟੈਕਨੀਕ ਦੇ ਚੱਕਰ ਦੇ ਵਿੱਚ ਆਪਾਂ ਆਪਣਾ ਸਿਧਾਂਤ, ਆਪਣੀ ਮਰਿਆਦਾ ਰੋਲ ਦਈਏ ਸਾਰੀ। ਫਿਰ ਅੱਜ ਆਪਾਂ ਖੁੱਲ੍ਹ ਦੇ ਦਈਏ ਨਾ, ਫਿਰ ਆਪਾਂ ਖੁੱਲ੍ਹ ਦੇ ਦਈਏ, ਗੱਲ ਕਹਾਣੀ ਖਤਮ ਹੋਈ। ਕੱਲ੍ਹ ਨੂੰ ਉਹ ਕਹਿਣਗੇ ਜੀ ਅਸੀਂ ਗੁਰੂ ਸਾਹਿਬਾਨਾਂ ਦਾ ਰੋਲ ਵੀ ਕਰਨਾ, ਤੇ ਕਰਨਗੇ ਉਹ, ਵੇਖ ਲਿਓ ਤੁਸੀਂ। ਜੇ ਇਹ ਨਾ ਹੋਇਆ ਤੇ ਫਿਰ ਤੁਸੀਂ ਗੱਲ ਕਰਿਓ। ਜਦੋਂ ਅਸੀਂ ਇਸ ਤਰੀਕੇ ਦੇ ਨਾਲ ਖੁੱਲ੍ਹ ਦੇ ਦਿੱਤੀ, ਜਦੋਂ ਅਸੀਂ ਇਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਕਰ ਦਿੱਤਾ, ਤੇ ਫਿਰ ਤੁਸੀਂ ਇਹ ਲਿਖ ਕੇ ਰੱਖ ਲਓ ਵੀ ਭਾਈ ਸਿੱਖੋ, ਇਹ ਗੁਰੂ ਸਾਹਿਬਾਨਾਂ ਦਾ ਰੋਲ ਵੀ ਕਰਨਗੇ ਲੋਕ, ਗੁਰੂ ਸਾਹਿਬਾਨਾਂ ਦਾ ਰੋਲ ਵੀ ਕੀਤਾ ਜਾਊਗਾ। ਹੁਣ ਜਿਹੜੀ ਇਹ ਫਿਲਮ ਆਈ ਆ, ਇਹ ਆਪਾਂ ਇਸੇ ਫਿਲਮ ਦੀ ਗੱਲ ਕਰੀਏ, ਗਿੱਪੀ ਗਰੇਵਾਲ ਦੇ ਨਾਂ ਦੇ ਐਕਟਰ ਨੇ ਇਹ 'ਚ ਰੋਲ ਕੀਤਾ, ਨਕਲੀ ਦਾੜ੍ਹਾ ਲਾਇਆ ਹੋਇਆ, ਜਿਹੜਾ ਦਾ ਪਹਿਰਾਵਾ ਪਾਇਆ ਹੋਇਆ, ਕੀ ਕਿਸੇ ਸਿੱਖ ਯੋਧੇ ਦਾ ਪਹਿਰਾਵਾ ਇਹੋ ਜਿਹਾ ਹੁੰਦਾ ਸੀ? ਦੱਸੋ ਮੈਨੂੰ ਇਤਿਹਾਸ ਦੇ ਵਿੱਚ ਕਿਹੜਾ ਅਕਾਲ ਨਾਂ ਦਾ ਯੋਧਾ ਹੋਇਆ? ਹੁਣ ਇਹ ਗੱਲ ਕਰ ਰਹੇ ਨੇ, ਇਹਨਾਂ ਦੀ ਟੀਮ ਦਾ ਬੰਦੇ, ਮੈਨੂੰ ਇੱਕ ਫੋਨ ਵੀ ਆਇਆ, ਕਹਿੰਦਾ ਜੀ ਅਸੀਂ ਤਾਂ ਇਤਿਹਾਸ ਵਿੱਚੋਂ ਨਹੀਂ ਇਹ ਫਿਲਮ ਲਈ, ਇਹ ਤਾਂ ਅਸੀਂ ਇੱਕ ਕਹਾਣੀ ਬਣਾਈ ਆ, ਕਾਲਪਨਿਕ ਕਹਾਣੀ ਆ। ਤੇ ਫਿਰ ਕਾਲਪਨਿਕ ਕਹਾਣੀ ਵਿੱਚ ਤੁਸੀਂ ਸਿੱਖ ਯੋਧੇ ਵਿਖਾਉਣੇ ਸੀ ਨਾ, ਤੇ ਫਿਰ ਸਿੱਖ ਯੋਧੇ ਦਾ ਕਿਰਦਾਰ ਅਸਲੀ ਵਿਖਾਉਂਦੇ ਨਾ ਤੁਸੀਂ, ਐਕਚੁਅਲ ਦੇ ਵਿੱਚ ਜੋ ਸਿੱਖ ਦਾ ਕਿਰਦਾਰ ਉਹ ਦਿਖਾਉਂਦੇ। ਕੀ ਕੋਈ ਸਿੱਖ ਆਸ਼ਕੀ ਮਾਰਦਾ ਵਿਖਾਇਆ ਜਾਊਗਾ ਫਿਲਮ, ਸਾਨੂੰ ਮਨਜ਼ੂਰ ਹੋਊਗਾ? ਕੀ ਇੱਕ ਨਕਲੀ ਦਾੜ੍ਹੀ ਲਾ ਕੇ, ਨਕਲੀ ਪਹਿਰਾਵਾ, ਨਕਲੀ ਬਾਣਾ ਪਾ ਕੇ? ਗੱਲ ਸਮਝੋ ਇਹ ਵੀ ਵਿਰੋਧ ਕਿਹਦਾ ਵਾ? ਵਿਰੋਧ ਆ ਇਹਨਾਂ ਨਚਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਜਿਹੜਾ ਇਹ ਪਰਪੰਚ ਉਹਦਾ। ਅਸੀਂ ਮਾਡਰਨ ਟੈਕਨੀਕ ਦਾ ਵਿਰੋਧ ਨਹੀਂ ਕਰਦੇ, ਅਸੀਂ ਸਮਝਦੇ ਹਾਂ ਵੀ ਠੀਕ ਆ, ਸਮੇਂ ਦੀ ਲੋੜ ਹੋ ਸਕਦੀ ਆ, ਪਰ ਉਹਦੇ ਵਿੱਚ ਵੀ ਸਿਧਾਂਤ, ਉਹਦੇ ਵਿੱਚ ਮਰਿਆਦਾ ਜਿਹੜੀ ਆ ਉਹ ਜ਼ਰੂਰੀ ਆ, ਉਹਦੇ ਵਿੱਚ ਪਰਪੱਕਤਾ ਜ਼ਰੂਰੀ ਆ, ਉਹਦੇ ਵਿੱਚ ਸਾਡੇ ਵਡੇਰਿਆਂ ਵੱਲੋਂ ਬਖਸ਼ੇ ਗਏ ਸਿਧਾਂਤਾਂ ਦੇ ਅਨੁਸਾਰ ਕਰਨਾ ਜ਼ਰੂਰੀ ਆ। ਇਹ ਨਹੀਂ ਹੈ ਵੀ ਅਸੀਂ ਮਾਡਰਨ ਟੈਕਨੀਕ ਦੇ ਨਾਂ ਦੇ ਹੇਠ ਆਪਣੇ ਸਿਧਾਂਤ ਦਾ ਮਲੀਆਮੇਟ ਕਰ ਲਈਏ, ਆਪਣੀ ਮਰਿਆਦਾ ਦਾ ਮਲੀਆਮੇਟ ਕਰ ਲਈਏ, ਆਪਣੇ ਸ਼ਹੀਦਾਂ ਨੂੰ ਰੋਲ ਦਈਏ। ਹੁਣ ਜਿਹੜੀ ਫਿਲਮ ਅਕਸ਼ੇ ਬਣਾਉਣ ਲੱਗਾ ਜਾਂ ਬਣਾ ਰਿਹਾ ਜਾਂ ਬਣਾਊਗਾ ਜਾਂ ਬਣਾਤੀ ਹੋਊਗੀ, ਪਤਾ ਨਹੀਂ, ਜੋ ਆਪਾਂ ਨੂੰ ਪਤਾ ਲੱਗਾ ਜਿੰਨਾ ਕੁ, ਕਿਉਂਕਿ ਹੁਣ ਆਪਾਂ ਆਪਣੀ ਲਾਈਨ ਤਾਂ ਹੈ ਨਹੀਂ, ਜਦੋਂ ਚੀਜ਼ ਸਾਹਮਣੇ ਆਉਂਦੀ ਉਦੋਂ ਪਤਾ ਲੱਗਦਾ, ਵਿਰੋਧ ਕਰਾਂਗੇ ਨਾ। ਹੁਣ ਅਕਾਲ ਫਿਲਮ ਦਾ ਸੱਚੀ ਗੱਲ ਜੇ ਸੱਚੀ ਮੈਨੂੰ ਮਹਾਰਾਜ ਹਾਜ਼ਰ ਨਾਜ਼ਰ ਨੇ, ਮੈਨੂੰ ਨਹੀਂ ਸੀ ਪਤਾ, ਕਿਉਂਕਿ ਆਪਾਂ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਤਾਂ ਹੈ ਨਹੀਂ ਵੀ ਹਰ ਵੇਲੇ ਆਪਾਂ ਫੇਸਬੁੱਕ, WhatsApp ਚਲਾਈ ਜਾਂਦੇ ਹਾਂ, ਹੋਰ ਵੀ ਬਹੁਤ ਕਾਰਜ ਨੇ ਆਪਣੀ ਜ਼ਿੰਦਗੀ ਕਰਨ ਵਾਲੇ। ਤੇ ਜਦੋਂ ਪਤਾ ਲੱਗਾ ਵੀ ਇਦਾਂ ਦੀ ਕੋਈ ਚੀਜ਼, ਹੁਣ ਟ੍ਰੇਲਰ ਲਾਂਚ ਹੋਇਆ, ਟ੍ਰੇਲਰ ਦੇਖਿਆ, ਸਿੰਘਾਂ ਨੇ ਦੇਖਿਆ, ਸਾਰੇ ਸਿੰਘਾਂ ਨਾਲ ਵਿਚਾਰ ਹੋਈ, ਤੇ ਜਿਹੜੇ ਵੀ ਸੂਝਵਾਨ ਸੁਹਿਰਦ ਸਿੰਘ ਸੀ ਜਿਨ੍ਹਾਂ ਨਾਲ, ਜਿਹੜੇ ਸਾਡੇ ਤੋਂ ਵੀ ਸੀਨੀਅਰ ਨੇ, ਸਾਡੇ ਵੱਡੇ ਨੇ, ਵਡੇਰੇ ਨੇ, ਉਹਨਾਂ ਸਾਨੂੰ ਦੱਸਿਆ, ਸਮਝਾਇਆ ਕਿ ਇਹ ਗਲਤ ਆ।
ਇਹ ਪਿਰਤ ਗਲਤ ਪੈਣ ਲੱਗੀ ਆ ਭਾਈ, ਇਹਦਾ ਸਾਨੂੰ ਵਿਰੋਧ ਕਰਨਾ ਚਾਹੀਦਾ, ਅਸੀਂ ਵਿਰੋਧ ਕਰ ਰਹੇ ਹਾਂ। ਅਸੀਂ ਤਾਂ ਭਾਈ ਵੇਖੋ ਗੱਲ ਇੱਥੇ ਕੱਲੇ ਪਰਮਜੀਤ ਅਕਾਲੀ ਦੇ ਵਿਰੋਧ ਦੀ ਨਹੀਂ ਹੈ। ਵਿਰੋਧ ਇੱਥੇ ਹਰ ਸਿੱਖ, ਲੁਧਿਆਣੇ ਵਿੱਚ ਸਿੰਘਾਂ ਨੇ ਸਿਨੇਮਾ ਘਰਾਂ 'ਚ ਜਾ ਕੇ ਉਹਨਾਂ ਨੂੰ ਤਾਕੀਦ ਕੀਤੀ ਆ, ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ ਨੇ, ਸਿਨੇਮਾ ਘਰਾਂ ਦੇ ਮਾਲਕਾਂ ਨਾਲ ਗੱਲਾਂ ਹੋਈਆਂ ਨੇ, ਪਰ ਜਿਹੜੀ ਇਹਨਾਂ ਦੀ ਹੈਗੀ ਆ ਇਹ ਵਾਲੀ ਟੀਮ ਇਹਨਾਂ ਦੀ ਜਿਨ੍ਹਾਂ ਨੇ ਫਿਲਮ ਬਣਾਈ ਆ, ਉਹਨਾਂ ਨਾਲ ਗੱਲਾਂ ਹੋਈਆਂ ਨੇ। ਮੇਰੇ ਨਾਲ ਵੀ, ਮੈਨੂੰ ਵੀ ਫੋਨ ਆਇਆ ਉਹਨਾਂ ਦੀ ਟੀਮ ਦਾ, ਆਪਣਾ ਪੱਖ ਰੱਖਿਆ ਉਹਨਾਂ ਨੇ। ਹੁਣ ਗਿੱਪੀ ਗਰੇਵਾਲ ਵਰਗੇ ਬਾਲੀਵੁੱਡ ਦੇ ਪ੍ਰੋਡਿਊਸਰਾਂ ਦਾ, ਡਾਇਰੈਕਟਰਾਂ ਦਾ ਸਹਾਰਾ ਲੈ ਕੇ ਤੇ ਉਹ ਫਿਲਮ ਬਣਾ ਰਹੇ ਨੇ। ਦੱਸੋ ਤੁਸੀਂ, ਜਿਹੜੇ ਬਾਲੀਵੁੱਡ ਵਾਲੇ ਨੇ ਉਹ ਕਿਹੜੇ ਸਿੱਖ ਸਿਧਾਂਤਾਂ ਦੇ ਅਨੁਸਾਰ ਜੀਵਨ ਜਿਉਂਦੇ ਨੇ? ਕਿਹੜੇ ਸਿੱਖ ਸਿਧਾਂਤ ਪਤਾ ਨੇ ਉਹਨਾਂ ਨੂੰ? ਗੱਲ ਨੂੰ ਇੱਥੇ ਵਾੜੀਏ ਤੇ ਇਹਨੂੰ ਗੱਲ ਨੂੰ ਚਿੱਥੀਏ, ਗੱਲ ਨੂੰ ਸਮਝੀਏ। ਇੰਨੇ ਅੰਨ੍ਹੇ ਨਾ ਹੋ ਜਾਈਏ ਵੀ ਸਾਨੂੰ ਖੂਹ ਪੱਟ ਕੇ ਤੇ ਖੂਹ 'ਚ ਸਿੱਟੀ ਜਾਂਦਾ ਹੋਵੇ ਕੋਈ ਤੇ ਅਸੀਂ ਚਾਅ ਚਾਅ ਹੀ ਛਾਲਾਂ ਮਾਰੀ ਜਾਈਏ ਵੀ ਖੂਹ ਬੜਾ ਵਧੀਆ ਯਾਰ, ਚਲੋ ਖੂਹ ਛਾਲ ਮਾਰ ਲਈਏ। ਮੂਰਖਤਾ ਹੀ ਹੋਊਗੀ ਨਾ ਵੀ ਖੂਹ ਵੇਖ ਕੇ ਚਾਅ ਚਾਅ ਛਾਲਾਂ ਮਾਰੀਏ, ਮੁੜ ਕੇ ਭਾਵੇਂ ਡੁੱਬ ਕੇ ਮਰ ਜਾਈਏ ਖੂਹ ਦੇ ਵਿੱਚ। ਜਿਹੜਾ ਖੂਹ ਸਾਡੇ ਮੂਹਰੇ ਪੱਟਿਆ ਜਾ ਰਿਹਾ, ਇਹ ਖੂਹ ਬਹੁਤ ਖਤਰਨਾਕ ਤੇ ਬੜਾ ਡੂੰਘਾ ਜੇ, ਇਹ ਚੋਂ ਬਾਹਰ ਨਹੀਂ ਜੇ ਨਿਕਲਿਆ ਜਾਣਾ ਮੁੜ ਕੇ ਤੁਹਾਡੇ ਕੋਲੋਂ। ਕੀ ਕਰੋਗੇ ਮੁੜ ਕੇ? ਫੇਰ ਡਾਂਗਾਂ ਚੱਕੀ ਫਿਰੋਗੇ, ਫੇਰ ਸਿਨੇਮਿਆਂ 'ਚ ਵੜੋਗੇ, ਫਿਰ ਲੋਕਾਂ ਨਾਲ ਲੜੋਗੇ, ਫਿਰ ਪ੍ਰਸ਼ਾਸਨ ਦੇ ਅੱਗੇ ਹੋਵੋਗੇ, ਤਰਲੇ ਕੱਢੋਗੇ, ਮੰਗ ਪੱਤਰ ਦਓਗੇ। ਜੇ ਪਹਿਲਾਂ ਹੀ ਇਹ ਜ਼ਹਿਰ ਜਿਹੜਾ ਦਿੱਤਾ ਜਾ ਰਿਹਾ ਮਿੱਠਾ ਤੁਹਾਨੂੰ, ਜੇ ਤਾਂ ਪਹਿਲਾਂ ਹੀ ਵਿਰੋਧ ਕਰ ਲੋਗੇ ਤੇ ਤੁਹਾਡਾ ਬਚਾਅ ਹੋ ਜਾਊਗਾ। ਬਾਕੀ ਰਹੀ ਗੱਲ ਸਾਡੀ, ਸਾਡੇ ਵਰਗੇ ਆਮ ਸਿੱਖਾਂ ਦੀ ਵਿਰੋਧ ਦੀ, ਸਾਨੂੰ ਤਾਂ ਭਾਈ ਜੋ ਮਰਿਆਦਾ, ਜੋ ਸਿਧਾਂਤ ਸਾਡੇ ਵਡੇਰਿਆਂ ਨੇ ਬਖਸ਼ੇ, ਗੁਰੂ ਸਾਹਿਬਾਨਾਂ ਨੇ ਬਖਸ਼ੇ, ਅਸੀਂ ਤਾਂ ਉਹਦੇ ਅਨੁਸਾਰ ਗੱਲ ਕਰ ਰਹੇ ਹਾਂ। ਸਾਡਾ ਨਿੱਜੀ ਕੁਛ ਨਹੀਂ, ਨਿੱਜੋਂ ਅੰਦਰੋਂ ਸਾਡਾ ਆਪਣਾ ਪਰਸਨਲ ਸਾਡਾ ਕੁਛ ਨਹੀਂ। ਇਹ ਤਾਂ ਹੁਕਮ ਉਹਦਾ ਅਕਾਲ ਦਾ, ਗੁਰੂ ਦਾ ਹੁਕਮ, ਸਾਡੇ ਵਡੇਰਿਆਂ ਦਾ ਹੁਕਮ, ਸਾਡੀ ਮਰਿਆਦਾ ਸਿਧਾਂਤਾਂ ਦਾ। ਤੁਹਾਨੂੰ ਯਾਦ ਹੋਵੇ ਜੇ ਜਿਹੜੀ ਜਨਰੇਸ਼ਨ, ਪਹਿਲੀ ਜਨਰੇਸ਼ਨ ਹੈ, ਚਲੋ ਹੁਣ ਤਾਂ ਨਵੇਂ ਬੱਚਿਆਂ ਨੂੰ ਨਹੀਂ ਪਤਾ ਵੀ ਦਾਰਾ ਸਿੰਘ ਨੇ ਰੋਲ ਕੀਤਾ ਸੀ, ਨਾਨਕ ਨਾਮ ਜਹਾਜ਼ ਨਾਂ ਦੀ ਫਿਲਮ ਆਈ ਸੀ, ਨਾਨਕ ਨਾਮ ਜਹਾਜ਼ ਦੀ, ਤੇ ਦਾਰਾ ਸਿੰਘ ਨੇ ਉਹਦੇ 'ਚ ਕੋਈ ਰੋਲ ਕੀਤਾ ਸੀਗਾ। ਮੇਰੇ ਹਿਸਾਬ ਨਾਲ ਗੁਰੂ ਸਾਹਿਬਾਨ ਦਾ ਰੋਲ ਕਰਨ ਦੀ ਗੱਲ ਹੋਈ ਸੀ। ਤੇ ਦਲ ਪੰਥ, ਬੁੱਢਾ ਦਲ ਦੇ ਉਸ ਸਮੇਂ ਮੁਖੀ ਬਾਬਾ ਸੰਤਾ ਸਿੰਘ ਸੀ, ਉਹਨਾਂ ਨੇ ਦਾਰਾ ਸਿੰਘ ਨੂੰ ਤਲਬ ਕੀਤਾ ਸੀ ਦਲ ਪੰਥ 'ਚ। ਤੇ ਜਿੰਨਾ ਕੁ ਮੈਂ ਜੇ ਗਲਤ ਨਾ ਹੋਵਾਂ ਤੇ ਉਹਨੂੰ ਥੰਮਲੇ ਨਾਲ ਬੰਨ੍ਹਿਆ ਸੀਗਾ ਦਾਰਾ ਸਿੰਘ ਨੂੰ। ਧਾਰਮਿਕ ਜੋ ਸਜ਼ਾ ਹੁੰਦੀ ਹੈ ਆਵਗਿਆ ਦੀ, ਉਹ ਲਾਈ ਗਈ ਸੀ ਤੇ ਫਿਲਮ ਜਿਹੜੀ ਸੀ ਉਹਦਾ ਉਹ ਸਾਰਾ ਸੀਨ ਕਟਾਇਆ ਗਿਆ ਸੀਗਾ, ਜਿੰਨਾ ਕੁ ਮੈਨੂੰ ਪਤਾ। ਤੇ ਫਿਰ ਉਹ ਉਦੋਂ ਆਗਿਆ ਦੇ ਦਿੰਦੇ ਵੀ ਨਹੀਂ ਭਾਈ, ਉਹ ਨਵੀਂ ਚੀਜ਼ ਆਈ ਹੈ, ਨਵੀਂ ਟੈਕਨੀਕ ਆਈ ਹੈ, ਚਲੋ। ਹੁਣ ਦੇਖੋ ਸਾਡੇ ਜਿਹੜੇ ਆਪਣਾ ਹਿੰਦੂ ਧਰਮ ਦੀਆਂ ਫਿਲਮਾਂ ਤੁਸੀਂ ਬੜੀਆਂ ਦੇਖੀਆਂ ਹੋਣਗੀਆਂ, ਓ ਮਾਈ ਗੌਡ ਇੱਕ ਫਿਲਮ ਆਈ, ਹੋਰ ਉੱਦਾਂ ਦੀਆਂ ਕੁਝ ਫਿਲਮਾਂ ਆਈਆਂ, ਕਿਵੇਂ ਮਜ਼ਾਕ ਉਡਾਇਆ ਗਿਆ ਤੇ ਕਿਵੇਂ ਹੁਣ ਵੀ ਉਡਾਇਆ ਜਾਂਦਾ ਮਜ਼ਾਕ। ਕਿਉਂ? ਕਿਉਂਕਿ ਉਹਨਾਂ ਨੇ ਖੁੱਲ੍ਹ ਦੇ ਦਿੱਤੀ ਉਹਨਾਂ ਨੇ।
ਅੱਜ ਮੁਸਲਿਮ ਧਰਮ ਵਾਲੇ ਕਿਉਂ ਨਹੀਂ ਖੁੱਲ੍ਹ ਦੇ ਦਿੰਦੇ? ਕੀ ਉਹਨਾਂ ਨੂੰ ਮਾਡਰਨ ਟੈਕਨੀਕ ਦਿਖਦੀ ਨਹੀਂ? ਕੀ ਮੁਸਲਿਮ ਧਰਮ ਵਾਲਿਆਂ ਨੂੰ ਨਹੀਂ ਪਤਾ ਦਿਖਦਾ ਵੀ ਯਾਰ ਮਾਡਰਨ ਸਮਾਂ ਵਾ, ਮਾਡਰਨ ਟੈਕਨੀਕ ਆ, ਆਪਾਂ ਯੂਜ਼ ਕਰੀਏ? ਨਹੀਂ, ਜੁਰਤ ਨਹੀਂ ਹੈਗੀ ਕਿ ਕੋਈ ਮੁਹੰਮਦ ਸਾਹਿਬ ਦਾ ਨਾਮ ਹੀ ਗਲਤ ਲੈ ਸਕੇ। ਜੁਰਤ ਨਹੀਂ ਹੈ ਕਿਸੇ ਦੀ। ਮੁਹੰਮਦ ਸਾਹਿਬ ਦਾ ਨਾਮ ਹੀ ਉਹਨਾਂ ਨੂੰ ਇੱਕ ਰੂਲ, ਇੱਕ ਸਤਿਕਾਰ ਨਾਲ ਲੈਣਾ ਪੈਂਦਾ। ਕੋਈ ਮਨੁੱਖ, ਈਸ਼ ਨਿੰਦਾ ਕਾਨੂੰਨ ਉਹਨਾਂ ਨੇ ਪਾਸ ਕੀਤਾ ਹੋਇਆ, ਹਰ ਮੁਸਲਿਮ ਕੰਟਰੀ ਵਿੱਚ ਪਾਸ ਆ ਈਸ਼ ਨਿੰਦਾ ਕਾਨੂੰਨ। ਕੋਈ ਮੁਹੰਮਦ ਸਾਹਿਬ ਦਾ ਨਾਮ ਹੀ ਗਲਤ ਤਰੀਕੇ ਨਾਲ ਲਵੇ, ਚੱਕ ਕੇ ਮਾਰਦੇ, ਫਾਹੇ ਲਾ ਦਿੰਦੇ ਅਗਲੇ। ਤੇ ਸਾਡੇ ਇੱਥੇ ਗੁਰੂਆਂ ਦੇ ਅੰਗ ਪਾੜ ਕੇ ਸੜਕਾਂ 'ਚ ਖਿਲਾਰੀ ਜਾਂਦੇ ਨੇ। ਇੱਥੇ ਸਾਡੇ ਗੁਰੂਆਂ ਦੇ ਸਿਧਾਂਤ ਮਰਿਆਦਾ ਰੋਲੀ ਜਾਂਦੇ ਨੇ, ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ। ਅਸੀਂ ਤਮਾਸ਼ਬੀਨ ਬਣ ਕੇ ਤਾੜੀਆਂ ਮਾਰੀ ਜਾਂਦੇ ਹਾਂ ਬਸ। ਗੱਲਾਂ ਬੜੀਆਂ ਕੌੜੀਆਂ ਲੱਗਦੀਆਂ ਨੇ, ਪਰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦਾ ਬਚਨ ਸੀ, ਸਰੀਰ ਦਾ ਮਰ ਜਾਣਾ ਜਿਹੜਾ ਨਾ, ਉਹ ਮੌਤ ਨਹੀਂ ਹੁੰਦਾ, ਜ਼ਮੀਰ ਦਾ ਮਰ ਜਾਣਾ ਮੌਤ ਹੁੰਦਾ। ਤੇ ਜ਼ਮੀਰਾਂ ਮਾਰ ਕੇ ਜੇਕਰ ਅਸੀਂ ਇਹਨਾਂ ਨਚਾਰਾਂ ਨੂੰ ਸਪੋਰਟ ਕਰਾਂਗੇ ਤੇ ਜਵਾਬਦੇਹ ਉਸ ਅਕਾਲ ਪੁਰਖ ਨੂੰ, ਗੁਰੂ ਨੂੰ ਹੋਵਾਂਗੇ। ਤੇ ਗੁਰੂ ਸਾਹਿਬ ਦੇ ਅਗਾੜੀ ਸੰਗਤ ਜੀ, ਸਿੰਘੋ, ਆਪਾਂ ਪੇਸ਼ ਹੋਣਾ ਜਾ ਕੇ। ਇੱਕ ਦਿਨ ਉੱਥੇ ਜਾ ਕੇ ਖੜਨਾ ਪੈਣਾ ਸਾਹਮਣੇ ਤੇ ਫਿਰ ਉਹਨੇ ਗੁੱਟੋਂ ਫੜ ਕੇ ਪੁੱਛਣਾ ਤੁਹਾਨੂੰ, ਓਏ ਤੁਹਾਨੂੰ ਤਾਂ ਸੁੱਤ ਬਖਸ਼ੀ ਸੀ, ਓਏ ਤੁਹਾਨੂੰ ਅਕਲ ਬਖਸ਼ੀ ਸੀ, ਤਾਂ ਤੁਸੀਂ ਕਿਉਂ ਨਾ ਬੋਲੇ ਜਦੋਂ ਤੁਹਾਡੇ ਸਿਧਾਂਤ, ਤੁਹਾਡੀ ਮਰਿਆਦਾ ਰੁਲ ਰਹੀ ਸੀਗੀ? ਫਿਰ ਤੇ ਹੁਣ ਇੱਥੇ ਇਹ ਵੀ ਗੱਲ ਕਹਿ ਦਈਏ ਨਾ ਆਪਾਂ ਵੀ ਇੱਥੇ ਤਾਂ ਫਿਰ ਬਹੁਤੇ ਸਿਆਣੇ ਇਹ ਵੀ ਕਹਿਣਗੇ ਕਿ ਭਾਈ ਇੱਥੇ ਤਾਂ ਜਿਹੜਾ ਵਾ ਉਹ ਗੁਰੂ ਸਾਹਿਬ ਜੀ ਦੀ ਬੇਅਦਬੀ ਜਿਹੜੀ ਹੋਈ, ਹੁਣ ਕਈ ਤਾਂ ਇੱਥੇ ਏਡੇ ਸਿਆਣੇ ਇਹ ਵੀ ਹੈਗੇ ਆ ਵੀ ਗੁਰੂ ਸਾਹਿਬ ਦੀ ਤਾਂ ਬੇਅਦਬੀ ਨਹੀਂ ਹੋ ਸਕਦੀ ਕਹਿੰਦੇ, ਜੇ ਕੋਈ ਸੜਕਾਂ ਤੇ ਅੰਗ ਪਾੜ ਕੇ ਖਿਲਾਰ ਦਿੰਦਾ ਨਾ। ਤੇ ਇੱਥੇ ਏਡੇ ਸਿਆਣੇ ਔਨ ਰਿਕਾਰਡ ਵੀਡੀਓ ਹੈਗੀਆਂ ਨੇ ਆਹ ਨਿੱਕੀ ਵਰਗੇ ਚੌਲਾਂ ਦੀਆਂ, ਜਿਹੜੀ ਇਹ ਕਹਿੰਦੇ ਨੇ, ਉਹਦੇ ਵਰਗੇ ਹੋਰ ਵੀ ਬੜੇ ਨੇ। ਅਖੇ ਜੀ ਬੇਅਦਬੀ ਤਾਂ ਹੋ, ਮਹਾਰਾਜ ਤਾਂ ਬੇਅਦਬੀ ਨਹੀਂ ਕਹਿੰਦੇ ਹੋ ਸਕਦੀ ਅਖੇ, ਦੱਸੋ। ਸੋ ਇਹੋ ਜਿਹੀ ਮਾਨਸਿਕਤਾ ਵਾਲੇ ਲੋਕਾਂ ਨੇ ਇਹਦਾ ਨਚਾਰਾਂ ਨੂੰ ਸਪੋਰਟ ਕਰਨੀ ਕਰਨੀ ਆ। ਜਿਹੜੇ ਵੀ ਮੇਰੇ ਭੈਣ ਭਰਾ ਇਹਨਾਂ ਨਚਾਰਾਂ ਦੀ ਸਪੋਰਟ ਕਰ ਰਹੇ, ਉਹਨਾਂ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਇਹ ਜ਼ਹਿਰ ਜਿਹੜਾ ਵਾ ਇਹ ਨਾ ਅਡਾਪਟ ਕਰੀਏ, ਨਾ ਇਹ ਜ਼ਹਿਰ ਨੂੰ ਅੰਦਰ ਪਨਪਣ ਦਈਏ। ਇਹ ਅੱਗੇ ਜਾ ਕੇ ਆਪਣੇ ਵਾਸਤੇ ਬੜਾ ਨੁਕਸਾਨਦੇਹ ਹੋਊਗਾ। ਸਿੱਖ ਤਾਂ ਖੁਦ ਪ੍ਰਚਾਰ ਆ, ਸਿੱਖੀ ਦਾ ਪ੍ਰਚਾਰ ਦੀ ਤੁਸੀਂ ਗੱਲ ਕਰਦੇ ਹੋ, ਹਰ ਬਾਣੇ ਵਾਲਾ, ਹਰ ਦਸਤਾਰਧਾਰੀ, ਹਰ ਕੇਸਾਧਾਰੀ, ਹਰ ਅੰਮ੍ਰਿਤਧਾਰੀ ਸਿੰਘ ਖੁਦ ਪ੍ਰਚਾਰ ਆ, ਖੁਦ ਪ੍ਰਚਾਰਕ ਆ। ਪ੍ਰਚਾਰ ਨਹੀਂ ਹੈਗਾ ਜੀ, ਪ੍ਰਚਾਰ ਕਿਉਂ ਨਹੀਂ ਪ੍ਰਚਾਰ ਹੈਗਾ ਯਾਰ? ਤੁਹਾਡੇ ਪਿੰਡਾਂ ਦੇ ਵਿੱਚ ਤੁਸੀਂ 5-5, 10-10 ਗੁਰੂ ਘਰ ਬਣਾ ਲਏ, ਰੋਜ਼ ਸਵੇਰੇ ਸ਼ਾਮ ਨਿਤਨੇਮ ਹੁੰਦਾ, ਬਾਣੀ ਪੜ੍ਹੀ ਜਾਂਦੀ ਆ, ਉੱਥੋਂ ਆਵਾਜ਼ ਆਉਂਦੀ ਆ, ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋਈ। ਉੱਥੋਂ ਆਵਾਜ਼ ਆਉਂਦੀ ਆ, ਉੱਠੋ ਭਾਈ, ਅੰਮ੍ਰਿਤ ਵੇਲਾ ਹੋ ਗਿਆ, ਨਿਤਨੇਮ ਕਰੋ, ਬਾਣੀ ਪੜ੍ਹੋ, ਇਸ਼ਨਾਨ। ਕਿੰਨੇ ਕੁ ਜਾਂਦੇ ਆ? ਕਿੰਨੇ ਕੁ ਉੱਠ ਕੇ ਸਵੇਰੇ ਜਾਂਦੇ ਆ ਗੁਰੂ ਘਰ, ਆਪਣੇ ਆਪ ਜਾਂਦੇ ਆ, ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਆ? ਚੰਦ ਕੁ ਆ, ਬਹੁਤ ਘੱਟ ਗਿਣਤੀ ਆ ਮਾਵਾਂ ਪਿਓਆਂ ਦੀ, ਉਹਨਾਂ ਦੀ, ਜਿਹੜੇ ਆਪ ਖੁਦ ਉੱਠਦੇ ਨੇ, ਇਸ਼ਨਾਨ ਕਰਦੇ ਨੇ, ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਂਦੇ ਨੇ। ਯਾਰ ਪਿੰਡ ਦੇ ਇਲਾਕੇ ਦੇ ਗੁਰੂ ਘਰ ਤੁਹਾਡੇ ਕੋਲ ਜਾਇਆ ਨਹੀਂ ਜਾਂਦਾ, ਸਿਨੇਮੇ ਤੁਸੀਂ ਫਿਲਮਾਂ ਵੇਖਣ ਛਾਲ ਮਾਰਨ ਭੱਜ ਜਾਂਦੇ ਜੇ। ਜਿਹੜਾ ਪ੍ਰਚਾਰ ਰੋਜ਼ ਤੁਹਾਡੇ ਬਾਰ ਮੂਹਰੇ, ਤੁਹਾਡੇ ਘਰ ਦੇ ਲਾਗੇ, ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ ਹੋ ਰਿਹਾ, ਉਹ ਪ੍ਰਚਾਰ ਤੁਹਾਡੇ ਕੋਲ ਸੁਣਿਆ ਨਹੀਂ ਜਾਂਦਾ। ਫਿਲਮ ਵਾਲਾ ਪ੍ਰਚਾਰ ਤੁਹਾਨੂੰ ਬੜਾ ਵਧੀਆ ਲੱਗਣ ਲੱਗ ਪਿਆ।
ਉਹ ਨਚਾਰ ਤੁਹਾਨੂੰ ਸਿਖਾਉਣਗੇ ਵੀ ਸਿੱਖੀ ਕੀ ਆ ਯਾਰ? ਐਡਾ ਹੀ ਬੇੜਾ ਗਰਕ ਹੋ ਗਿਆ ਸਾਡਾ। ਸਾਨੂੰ ਨਚਾਰ ਦੱਸਣਗੇ ਵੀ ਸਿੱਖ ਸਿਧਾਂਤ ਕੀ ਨੇ, ਮਰਿਆਦਾ ਕੀ ਆ, ਸਿੱਖ ਇਤਿਹਾਸ ਕੀ ਆ। ਤੇ ਫਿਰ ਕਿੱਥੇ ਰੱਖੋਗੇ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਤੁਹਾਡੇ ਵਾਸਤੇ ਮਾਵਾਂ, ਉਹਨਾਂ ਮਾਵਾਂ ਨੂੰ ਕਿੱਥੇ ਰੱਖੋਗੇ ਜਿਨ੍ਹਾਂ ਬੱਚਿਆਂ ਦੇ ਟੋਟੇ ਕਰਵਾਏ, ਗਲਾਂ 'ਚ ਹਾਰ ਪਵਾ ਲਏ? ਉਹਨਾਂ ਨੂੰ ਕਿੱਥੇ ਰੱਖੋਗੇ ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ? ਕਿੱਥੇ ਰੱਖੋਗੇ ਤੁਸੀਂ ਉਹਨਾਂ ਨੂੰ? ਕਿੱਥੇ ਪੇਸ਼ ਕਰੋਗੇ ਉਹਨਾਂ ਨੂੰ ਤੁਸੀਂ? ਕੀ ਸਮਝਾਓਗੇ ਬੱਚਿਆਂ ਨੂੰ ਆਪਣਿਆਂ ਨੂੰ, ਭਾਈ ਆਹ ਨਚਾਰ ਆਈਡਲ ਨੇ ਸਾਡੇ? ਮੈਂ ਤੇ ਐਸ ਗੱਲੋਂ ਹੈਰਾਨ ਆ ਯਾਰ ਵੀ ਬੰਦੇ ਸਾਡਿਆਂ ਦੀ ਕੀ ਹਾਲਾਤ ਹੋ ਗਈ ਆ, ਕਿੱਥੇ ਸਾਡੀ ਮਾਨਸਿਕਤਾ ਚਲ ਗਈ ਆ। ਸੱਚੀ ਬੜੀ ਹੈਰਾਨਗੀ ਹੁੰਦੀ ਆ, ਬਹੁਤ ਹੈਰਾਨਗੀ ਹੁੰਦੀ ਆ ਕਿ ਅਸੀਂ ਕਿੱਥੇ ਖੜ੍ਹ ਗਏ ਆ ਕੇ ਯਾਰ। ਅਖੇ ਜੀ ਫਲਾਣੇ ਨਚਾਰ ਨੇ ਪੱਗ ਪ੍ਰਮੋਟ ਕੀਤੀ, ਦਿਲਜੀਤ ਜਿਹੜਾ ਮੁੰਡਾ ਗਾਉਣ ਵਾਲਾ, ਅਖੇ ਜੀ ਉਹਨੇ ਦਸਤਾਰ ਪ੍ਰਮੋਟ ਕੀਤੀ। ਚਮਕੀਲੇ ਦਾ ਰੋਲ ਕਰਨਾ ਸੀ, ਪੱਗ ਲਾਹ ਕੇ ਉਹ ਰੱਖੀ ਉਹਨੇ, ਮੈਂ ਕਹਿੰਦਾ ਲਾਹ ਕੇ ਉਹ ਮਾਰੀ ਉਹਨੇ, ਤੇ ਬੋਦੇ ਬਣਾ ਕੇ ਤੇ ਚਮਕੀਲਾ ਬਣ ਗਿਆ। ਉਦੋਂ ਕਿੱਥੇ ਗਈ ਸੀ ਪੱਗ, ਦਸਤਾਰ ਕਿੱਥੇ ਗਈ ਸੀ ਉਦੋਂ? ਲੋਕਾਂ ਨੂੰ ਮੂਰਖ ਬਣਾਉਂਦੇ ਨੇ ਨਚਾਰ। ਇਸੇ ਦਿਲਜੀਤ ਦਾ ਇੱਕ ਬਿਆਨ ਆ, ਮੈਨੂੰ ਬਾਲੀਵੁੱਡ 'ਚ ਫਿਲਮਾਂ ਦੇ ਆਫਰ ਆਉਂਦੇ ਸੀ, ਮੈਂ ਇਸ ਕਰਕੇ ਆਫਰ ਸਵੀਕਾਰ ਨਹੀਂ ਕੀਤੇ, ਉਹ ਕਹਿੰਦੇ ਸੀ ਪੱਗ ਲਾਹੁਣੀ ਪੈਣੀ, ਤੇ ਜਦੋਂ ਚਮਕੀਲਾ ਫਿਲਮ ਬਣਾਉਣੀ ਸੀ ਪੱਗ ਲਾਹ ਕੇ ਉਹ ਰੱਖੀ, ਫਿਰ ਚਮਕੀਲਾ ਬਣ ਗਿਆ। ਉਹ ਯਾਰ, ਇਹ ਬਿਜ਼ਨਸਮੈਨ ਲੋਕ ਨੇ, ਇਹ ਨਚਾਰ ਨੇ, ਇਹਨਾਂ ਦਾ ਧੰਦਾ ਵਾ ਨੱਚਣਾ ਵਾ ਤਾਂ ਪੈਸਾ ਇਕੱਠਾ ਕਰਨਾ, that's it. ਇੱਕ ਧਾਰਮਿਕ ਗਾਣਾ ਕੱਢ ਦੇਣ, ਸਾਡੇ ਵਾਲੇ ਸਿਰ ਤੇ ਚੁੱਕ ਲੈਂਦੇ ਨੇ, ਤੇ ਜਿਹੜੇ ਸਾਡੇ ਕੋਲ ਕਥਾਵਾਚਕ ਪ੍ਰਚਾਰਕ ਰੁਲਦੇ ਫਿਰਦੇ ਸਾਡੇ, ਉਹਨਾਂ ਵੱਲ ਤਾਂ ਕਦੇ ਧਿਆਨ ਨਹੀਂ ਗਿਆ। ਉਹ ਰੋਜ਼ ਤੁਹਾਨੂੰ ਧਾਰਮਿਕ ਸੁਣਾਉਂਦੇ ਨੇ, ਉਧਰ ਕਿਉਂ ਨਹੀਂ ਜੇ ਮੂੰਹ ਕਰਦੇ? ਉਹਨਾਂ ਦਾ ਕਿਉਂ ਨਹੀਂ ਤੁਸੀਂ ਸਮਾਗਮ ਕਰਾਉਂਦੇ? ਖਾੜੇ ਤੁਸੀਂ ਲਵਾ ਲੈਂਦੇ ਹੋ ਵੱਡੇ ਵੱਡੇ, ਵਿਆਹਾਂ ਸ਼ਾਦੀਆਂ ਨਚਾਰਾਂ ਨੂੰ ਸੱਦ ਲੈਂਦੇ ਹੋ, ਕਿਉਂ ਨਹੀਂ ਰਾਗੀ ਸਿੰਘ ਸੱਦਦੇ, ਢਾਡੀ ਸਿੰਘ ਸੱਦਦੇ, ਕਵੀਸ਼ਰ ਸੱਦਦੇ ਵਿਆਹਾਂ 'ਚ? ਉਹ ਉੱਥੇ ਪ੍ਰਚਾਰ ਵਾਲੇ ਮੌਤ ਪੈ ਜਾਂਦੀ ਤੁਹਾਨੂੰ? ਉੱਥੇ ਕਿਹੜੀ ਗੋਲੀ ਵੱਜ ਜਾਂਦੀ ਤੁਹਾਨੂੰ? ਨਚਾਰਾਂ ਨੂੰ ਤੁਸੀਂ ਸੱਦੋ, ਨਚਾਰਾਂ ਨੂੰ ਲਾਓ ਵਿਆਹਾਂ ਦੇ ਵਿੱਚ, ਨੱਚਣ ਵਾਲੀਆਂ ਬੱਚੀਆਂ ਲਾਓ ਵਿਆਹਾਂ ਦੇ ਵਿੱਚ, ਸ਼ਰਾਬਾਂ ਪੀਓ, ਡੀਜੇ ਲਾਓ, ਉਦੋਂ ਸਿੱਖੀ ਦਾ ਪ੍ਰਚਾਰ ਕਿੱਥੇ ਗਿਆ ਹੁੰਦਾ ਤੁਹਾਡਾ ਬਈ? ਉਦੋਂ ਕਿਉਂ ਨਹੀਂ ਤੁਹਾਨੂੰ ਚੇਤਾ ਆਉਂਦਾ ਸਿੱਖੀ ਦੇ ਪ੍ਰਚਾਰ ਦਾ ਤੇ ਗੁਰੂ ਦਾ ਤੁਹਾਨੂੰ ਚੇਤਾ ਕਿਉਂ ਨਹੀਂ ਆਉਂਦਾ? ਇਹਨੂੰ ਗੱਲ ਨੂੰ ਨਾ ਖਾਨੇ ਪਾਓ। ਇਹ ਤੁਸੀਂ ਆਦਤ ਆ ਸਾਡੇ ਬੰਦਿਆਂ ਦੀ। ਮੈਂ ਇਹ ਗੱਲ ਚੰਗੀ ਦੱਸਾਂ ਤੁਹਾਨੂੰ, ਜਿੰਨੀ ਕੁ ਉਮਰ ਹੋ ਗਈ ਹੈ ਨਾ, ਇੰਨਾ ਕੁ ਤਾਂ ਮੈਂ ਤਜਰਬਾ ਹਾਸਲ ਕਰ ਲਿਆ ਵੀ ਸਾਡੇ ਬੰਦੇ ਨੂੰ ਆਦਤ ਆ, ਜਦੋਂ ਸੱਪ ਲੰਘ ਜਾਂਦਾ ਹੁੰਦਾ, ਉਦੋਂ ਲਕੀਰ ਲਕੀਰ ਤੇ ਡਾਂਗਾਂ ਮਾਰੀ ਜਾਣਗੇ ਖਿੱਚ ਖਿੱਚ ਕੇ।
ਸੱਪ ਉੱਥੇ ਹੁੰਦਾ ਨਹੀਂ, ਸੱਪ ਲੰਘ ਗਿਆ ਹੁੰਦਾ, ਪਰ ਉਹਨਾਂ ਨੇ ਡਾਂਗਾਂ ਮਾਰ ਮਾਰ ਕੇ ਤਾੜੀ ਲਿਆ। ਕੀ ਫਾਇਦਾ? ਕੀ ਫਾਇਦਾ? ਉਸ ਤੋਂ ਬਾਅਦ ਫਾਇਦਾ ਹੀ ਕੋਈ ਨਹੀਂ। ਕੀ ਮੌਕਾ ਜੀ, ਹਜੇ ਵੀ ਮੌਕਾ। ਜਿੰਨੇ ਕੁ ਜਾਣੇ ਆਪਾਂ ਹੈਗੇ ਆ, ਜਿੰਨੀ ਕੁ ਆਪਣੀ ਗਿਣਤੀ ਆ, ਆਪਾਂ ਸਿਆਣੇ ਬਣੀਏ ਤੇ ਇਹਦਾ ਵਿਰੋਧ ਕਰੀਏ। ਨਹੀਂ ਤੇ ਇਹ ਜਿਹੜਾ ਤੁਹਾਡੀ ਸਿਧਾਂਤਕ ਘੇਰਾਬੰਦੀ ਹੋ ਰਹੀ ਹੈ ਨਾ, ਇਹ ਭਵਿੱਖ 'ਚ ਬਹੁਤ ਜ਼ਿਆਦਾ ਨੁਕਸਾਨਦਾਇਕ ਹੋਊਗੀ। ਇੰਨੀਆਂ ਕੁ ਤੁਹਾਨੂੰ ਬੇਨਤੀਆਂ ਕਰਨੀਆਂ ਸੀਗੀਆਂ। ਅੱਗੇ ਭਾਈ ਤੁਸੀਂ ਸਿਆਣੇ ਹੋ, ਸਾਡਾ ਤਾਂ ਕੰਮ ਆ, ਕੂਕਰ ਆ ਗੁਰੂ ਦੇ, ਹੋਕਾ ਦੇਣਾ, ਕਿਸੇ ਬੰਦੇ ਦੇ ਮੂੰਹ ਨੂੰ ਨਹੀਂ। ਜੇ ਆਪਾਂ ਕਹੀਏ ਨਾ ਵੀ ਅਸੀਂ, ਮੈਂ ਹੁਣ ਮੰਨ ਲਓ ਮੈਂ ਆਪਣੀ ਗੱਲ ਕਰਾਂ ਤੇ ਮੈਂ ਆਖਾਂ ਵੀ ਭਾਈ ਪਰਮਜੀਤ ਅਕਾਲੀ ਨਹੀਂ ਬੋਲੂਗਾ ਕਿਉਂਕਿ ਮੈਨੂੰ ਕਿਸੇ ਬੰਦੇ ਦਾ ਮੂੰਹ ਲਿਹਾਜ਼ ਮਾਰਦਾ, ਤੇ ਫਿਰ ਤਾਂ ਮੇਰੇ ਤੇ ਲਾਹਨਤ ਆ, ਫਿਰ ਮੈਂ ਆਪਣੇ ਨੂੰ ਸਿੱਖ ਨਾ ਕਵਾਂ ਜੇ ਮੈਂ ਸਿਰਫ ਮੂੰਹ ਲਿਹਾਜ਼ ਕਰਕੇ ਨਹੀਂ ਬੋਲਣਾ। ਗੱਲ ਇੱਥੇ ਮੂੰਹ ਲਿਹਾਜ਼ ਦੀ ਹੈ ਹੀ ਨਹੀਂ, ਗੱਲ ਸਿਧਾਂਤਾਂ ਦੀ, ਮਰਿਆਦਾ ਦੀ ਆ, ਗੱਲ ਇੱਥੇ ਮਹਾਰਾਜ ਦੇ ਵੱਲੋਂ ਕੀਤੇ ਗਏ ਹੁਕਮਾਂ ਦੀ ਆ। ਗੁਰੂ ਮੁੱਖ ਆ, ਬੰਦਾ ਮੁੱਖ ਨਹੀਂ ਹੋਣਾ ਚਾਹੀਦਾ ਸਾਨੂੰ। ਜਵਾਬਦੇਹ ਉਸ ਗੁਰੂ ਨੂੰ, ਅਕਾਲ ਪੁਰਖ ਨੂੰ ਆ, ਕਿਸੇ ਬੰਦੇ ਨੂੰ ਨਹੀਂ। ਸੋ ਰਹੋ ਵਿਚਾਰ, ਮਹਾਰਾਜ ਤੁਹਾਡੇ ਤੇ ਕਿਰਪਾ ਕਰੇ ਸਾਰੇ ਭੈਣ ਭਰਾਵਾਂ ਤੇ। ਸਾਡੇ ਕੋਲ ਤਾਂ ਵੈਸੇ ਸਮਾਂ ਹੀ ਨਹੀਂ ਹੈ, ਤੁਹਾਨੂੰ ਸੱਚੀ ਗੱਲ ਦੱਸੀਏ ਨਾ, ਕਿ ਮਹਾਰਾਜ ਨੇ ਸੇਵਾਵਾਂ ਲਾਈਆਂ ਨੇ, ਉਹ ਕਰ ਰਹੇ ਆ, ਪਰ ਮਜਬੂਰਨ ਵਾਸਤੇ ਬੋਲਣਾ ਪੈਂਦਾ ਜਦੋਂ ਦੇਖਦੇ ਆ। ਤੁਹਾਨੂੰ ਪਤਾ ਹੀ ਆ ਕਿ ਮਹਾਰਾਜ ਲੈ ਰਹੇ ਨੇ, ਆਪਣਾ ਵਿਦਿਆਲਾ ਬਣ ਰਿਹਾ ਬੱਚਿਆਂ ਦੇ ਵਾਸਤੇ ਇੱਥੇ ਪਿੰਡ ਜੇਠੂਵਾਲ, ਜਿੱਥੇ ਬੱਚਿਆਂ ਨੂੰ ਸਕੂਲੀ ਵਿੱਦਿਆ ਦੇ ਨਾਲ ਨਾਲ ਗੁਰਬਾਣੀ ਦੀ ਸੰਥਿਆ, ਗੱਤਕਾ, ਕੀਰਤਨ, ਕਥਾ ਸਿਖਾਈ ਜਾਊਗੀ। ਬੱਚਿਆਂ ਦੇ ਜੀਵਨ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਉੱਚੇ ਸੁੱਚੇ ਜੀਵਨ ਬਣਾਏ ਜਾਣ, ਜਿੱਥੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ